ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣਾ ਜੀ ਲੌਂਗੋਵਾਲ ਦੀ ਮੰਡੀ। ਦੇਖੋ ਬਾਈ, ਲੌਂਗੋਵਾਲ ਦੀ ਮੰਡੀ ਤੇ ਸੋਹਣੇ ਸੋਹਣੇ ਵਧੀਆ ਵਧੀਆ ਬੱਕਰੇ ਆਏ ਹੋਏ ਆ, ਬੱਕਰੀਆਂ ਆਈਆਂ ਹੋਈਆਂ, ਭੇਡਾਂ ਆਈਆਂ ਹੋਈਆਂ ਨੇ। ਦੇਖੋ, ਘੈਂਟ ਆ ਕੰਮ। ਉਹਨਾਂ ਬਾਈ ਦਾ ਦਿਖਾਉਣਾ ਮਾਲ। ਪਿੰਡ ਉਗੋਕੇ ਤੋਂ ਬਾਈ ਦਾ ਪਿੰਡ ਉਗੋਕੇ। ਇੱਕ ਆਹ ਕਾਲੀ ਬੱਕਰੀ ਆ ਬਾਈ ਦੀ, ਇਹਦਾ 20,000 ਰੁਪਇਆ ਮੰਗਦਾ। ਇਹਦੇ ਮਗਰ ਵੀ ਇੱਕ ਪੱਠ ਹੈ ਤੇ ਇੱਕ ਉਹ ਖੜੀ ਆ ਕਾਲੀ, ਇਹਦੇ ਮਗਰ ਵੀ ਇੱਕ ਪੱਠ ਹੈ, ਬੱਕਰਾ ਜਾਂ ਪੱਠ ਹੋਊ ਕੁਛ ਹੋਵੇ। ਦੁੱਧ ਵਾਲੀਆਂ ਬਈ ਬੱਕਰੀਆਂ ਨੇ। ਤੇ ਇੱਕ ਆਹ ਖੜੀ ਹੈਗੀ। ਇਹਦੇ ਮਗਰ ਕਿਹੜਾ ਹੈਗਾ? ਇਹਦੇ ਮਗਰ ਹੈ ਨਹੀਂ ਬਾਈ, ਇਹਦੇ ਮਗਰ ਹੈ ਨਹੀਂ। ਪਿੰਡ ਉਗੋਕੇ ਦੇਖ ਸਕਦੇ ਹੋ। ਇਹਦੇ ਵਿੱਚ ਹੀ ਫੋਨ ਨੰਬਰ ਬੋਲੀ ਬਈ।
98761 36900।
ਪਿੰਡ ਬੋਲਦੇ? ਉਗੋ। ਬਰਨਾਲੇ ਦੇ ਨਾਲ ਜੀ, ਉਗੋਕੇ, ਪੱਖੋ ਕੈਂਚੀਆਂ ਦੇ ਜਮਾਂ ਨਾਲ ਹੈ। ਵੀਡੀਓ ਸ਼ੇਅਰ ਕਰ ਦਿਓ। ਦੇਖੋ, ਮੰਡੀ ਬਹੁਤ ਭਰੀ ਆ ਬਈ, ਬਹੁਤ ਜ਼ਿਆਦਾ। ਲਓ, ਵੀਡੀਓ ਸ਼ੇਅਰ ਕਰ ਦਿਓ ਬਈ ਦੱਬ ਕੇ, ਚੈਨਲ ਨੂੰ ਕਰ ਸਬਸਕ੍ਰਾਈਬ। ਧੰਨਵਾਦ ਜੀ ਉਹਨਾਂ ਦੀ। ਕਿਆ ਬਾਤ ਹੈ। ਅੱਗੇ ਚੱਲ ਕੇ ਦਿਖਾਉਣਾ ਤੁਹਾਨੂੰ, ਅੱਗੇ ਚੱਲ ਕੇ ਦਿਖਾਉਣਾ। ਦੇਖੋ, ਲਓ, ਕਿਆ ਬਾਤ ਹੈ ਬਾਈ, ਮੰਡੀ ਤੇ ਨਾ ਸਾਈਬਰ ਹੀ ਲੱਗਿਆ ਪਿਆ। ਦੇਖੋ, ਸਾਈਬਰ ਹੀ ਲੱਗਿਆ ਪਿਆ, ਸਾਈਬਰਾਂ ਮੰਡੀ ਤੇ ਬਹੁਤ ਜ਼ਿਆਦਾ ਭਰੀ ਆ, ਨਜ਼ਾਰੇ ਨਾਲ ਬੈਠਿਆ ਬਾਈ। ਬੱਕਰੇ ਇਹ ਬੱਕਰੀਆਂ। ਕਿਵੇਂ ਆ, ਠੀਕ ਹੈ? ਲਓ, ਵੀਡੀਓ ਸ਼ੇਅਰ ਕਰ ਦਿਓ ਬਾਈ। ਮੰਡੀ ਦੇਖੋ, ਵਾਹ ਵਾਹ। ਬੱਕਰੀਆਂ, ਬੱਕਰੀਆਂ, ਚਿੱਟੇ, ਲਾਲ, ਕਾਲੇ, ਕਿਆ ਬਾਤ ਹੈ। ਦੇਖੋ ਜੀ, ਜੱਤਲ ਬੱਕਰੀ ਦੇਖੋ ਬਾਈ, ਜੱਤਲ, ਜੱਤਲ ਬੱਕਰੀ। ਘੈਂਟ ਆ ਕੰਮ, ਬੜਾ ਲੱਗਿਆ ਹੋਇਆ ਬਾਈ। ਇਕੱਠ ਦੇਖੋ ਮੰਡੀ ਦੇ ਇਕੱਠ, ਲੌਂਗੋਵਾਲ ਦੀ ਮੰਡੀ ਦੇ ਇਕੱਠ ਬਾਈ, ਬਹੁਤ ਜ਼ਿਆਦਾ ਇਕੱਠ ਹੈ। ਲੌਂਗੋਵਾਲ ਦੀ ਮੰਡੀ ਹੈ ਤੇ ਜ਼ਿਲ੍ਹਾ ਸੰਗਰੂਰ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਘੈਂਟ ਆ ਕੰਮ।
ਲਓ ਬਾਈ, ਤੁਹਾਨੂੰ ਬੱਕਰਾ ਦਿਖਾਉਣੇ ਆ ਪੂਰਾ ਸਿਰੇ ਦਾ। ਦੇਖੋ, ਕਾਲਾ ਜੈਡ ਬਲੈਕ, ਸਾਹ ਕਾਲਾ ਬਾਈ। ਦੇਖੋ, ਫਿਰ ਆਪਾਂ ਬਾਈ ਤੋਂ ਪੁੱਛਾਂਗੇ ਬੱਕਰੇ ਬਾਰੇ। ਪਹਿਲਾਂ ਸਵੇਰ ਤੁਹਾਨੂੰ ਆਹ ਦੂਜੇ ਬੱਕਰੇ ਵੀ ਦਿਖਾਉਣੇ ਬਾਈ। ਦੋ ਆ ਖੜੇ ਆ, ਇਹ ਵੀ ਕਾਲੇ ਆ ਜਮਾਂ ਪਿਓਰ। ਦੇਖੋ ਬਾਈ, ਜਿਹੜੇ ਆਹ ਦੋ ਕਾਲੇ ਬੱਕਰੇ ਆ, ਕੈ ਦੰਦ ਆ?
ਇੱਕ ਚਾਰ ਦੰਦ, ਇੱਕ ਦੋ ਦੰਦ ਆ ਬਾਈ।
ਠੀਕ ਹੈ। ਇਹਨਾਂ ਦਾ ਰੇਟ ਕੀ ਆ?
ਇਹ ਜੋੜੇ ਦਾ ਜੀ 50,000।
ਜੋੜੇ ਦਾ 50,000 ਹੈ। ਤੇ ਉਹਦਾ ਵੱਡਾ ਹੈਗਾ ਉਹਦਾ?
ਉਹ ਛੇ ਦੰਦ ਆ ਵੀਰੇ, 2 ਲੱਖ।
ਉਹਦਾ 2 ਲੱਖ ਆ। ਠੀਕ ਹੈ ਬਾਈ।
1.5 ਲੱਖ ਲੱਗ ਚੁੱਕਿਆ।
ਡੇਢ ਲੱਗ ਗਿਆ ਬਾਈ ਕਹਿੰਦਾ। ਫੋਨ ਨੰਬਰ ਆਪਣਾ ਕਿੰਨਾ ਬਾਈ?
8556855482।
ਲਓ ਬਾਈ, ਆਹ ਬਾਈ ਦਾ ਫੋਨ ਨੰਬਰ ਆ। ਜਿਸ ਵੀਰ ਨੂੰ ਬੱਕਰਿਆਂ ਦੀ ਲੋੜ ਆ ਨਾ, ਇਸ ਨੰਬਰ ਤੇ ਸੰਪਰਕ ਕਰਕੇ ਬਾਈ ਕੋਲ ਜਾਓ ਤੇ ਬੱਕਰੇ ਖੋਲ ਕੇ ਲਿਆਓ ਤੇ ਪੈਸੇ ਦੇ ਕੇ ਆਓ। ਲਓ ਬਾਈ।
ਅੱਛਾ।
ਲਓ ਬਾਈ।
ਕਾਦੀ ਆ ਦੇਖ, ਆ ਦੇਖ।
ਆਹਾ।
ਹਾਂ, ਆ ਜੋੜੀ ਹੈ।
ਭਾਵੇਂ ਜੋੜੀਓ ਦੇ ਦਾਂਗੇ।
ਮਸਾਂ ਪਸੰਦ ਆਏ ਨੇ ਅਗਲੇ ਦੇ ਯਾਰ।
ਕੋਈ ਨਹੀਂ ਨਾ, ਉਹਨੂੰ ਵੀ ਫੜ ਸਦੀਕ।
ਦੋਨੇ ਨੇ ਇਹ।
ਹਾਂ ਬਈ, ਕੈ ਰੁਪਈਆਂ ਦੀਆਂ ਦੇਣੀਆਂ ਨੇ?
ਵੇਚਦੇ ਨਹੀਂ ਵੀਰੇ ਰਾਜੂ, ਕਾਹਨੂੰ ਧੱਕਾ ਕਰਦੇ ਹੋ ਯਾਰ?
ਵੇਚਣ ਨੂੰ ਕਿਹੜਾ ਪੈਰ ਪਾਣੀ ਪਾਇਆ ਹੈ? ਇਹ ਜੰਮਣੋਂ ਹਟ ਗਈਆਂ।
ਯਾਰ ਮੇਰੇ ਕੋਲੇ ਤਾਂ ਜੰਮਣ, ਤੇਰੇ ਕੋਲੇ ਜੰਮਦੀਆਂ ਹੋਣਗੀਆਂ।
ਸਭ ਲਵੇ ਜੰਮਦੀਆਂ ਜਿੰਨੇ ਪਾਲੀ ਨੇ। ਮੇਰੇ ਕੱਲੇ ਲਵੇ ਨਹੀਂ ਜੰਮਦੀਆਂ।
ਮੁੱਲ ਕਰ ਯਾਰ।
ਜਿੰਨੇ ਪੰਜਾਬ ਦੇ ਪਾਲੀ ਨੇ, ਸਭ ਲਵੇ ਜੰਮਦੀਆਂ ਨੇ।
ਮੁੱਲ ਕਰ।
ਉਹ ਨਹੀਂ ਵੇਚਣੀਆਂ।
ਵੇਚੂਗਾ।
ਲਓ ਬਾਈ।
ਨਹੀਂ ਵੇਚਦੇ।
ਐ ਕਰੀ ਫਿਰ।
ਹਾਂ।
ਉਹਨਾਂ ਨੂੰ ਉਮਰ ਭਰ ਰੱਖੀ।
ਉਹ ਯਾਰ, ਉਮਰ ਭਰ ਕੋਈ ਚੀਜ਼ ਕਿਸੇ ਕੋਲੇ ਰਹੀ ਆ? ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ ਯਾਰ।
ਮੈਂ ਤੇਰਾ ਫਾਰਮ ਕੇ ਚੈੱਕ ਕਰੂੰਗਾ।
ਮੈਂ ਕਿਹੜਾ, ਦੇਖ, ਤੇਰੇ ਨਾਲ ਕੋਈ ਜਿੱਦ ਨਹੀਂ, ਕੋਈ ਬਹਿਸ ਨਹੀਂ, ਤੇਰੇ ਨਾਲ ਕੋਈ ਆਪਾਂ ਜਿੱਦ ਨਹੀਂ ਰਾਜੂ। ਉਮਰ ਭਰ ਨਾ ਤਾਂ ਕੋਈ ਚੀਜ਼ ਕੋਈ ਬੰਦਾ ਰੱਖ ਸਕਿਆ, ਨਾ ਕਿਸੇ ਕੋਲੇ ਰਹੇ।
ਫਿਰ ਐਵੇਂ ਨਾ ਗੱਲ ਨੂੰ ਕਰ, ਜਿਹੜਾ ਮੁੱਲ ਹੈ ਤੂੰ ਹਿਸਾਬ ਨਾਲ ਮੰਗ।
ਮੁੱਲ ਕਰਕੇ ਭਜਾ ਦੇ।
ਕਿਉਂ ਭਜਾ ਦਈਏ ਵੀ ਮੁੱਲ ਕਰਕੇ? ਦਿਮਾਗ 'ਚ ਫਰਕ ਆ ਵੀ ਮੁੱਲ ਕਰਕੇ।
ਸਾਨੂੰ ਡੱਕਰੇ ਦੇ।
ਮੁੱਲ ਕਰਕੇ ਭਜਾ ਦੇ।
ਕੋਈ ਫਾਇਦਾ ਨਹੀਂ।
ਫਿਰ ਉਹੀ ਫੜਾ ਦੇ।
ਤੂੰ ਲੈ ਜਾ।
ਫੜ ਬਾਈ, ਉਹ ਲੈ ਜਾ ਯਾਰ।
ਤੂੰ ਲੈ ਜਾ।
ਫੜ।
ਹੈਂ?
ਫੜ।
ਹਾਂ, ਤੂੰ ਲੈ ਜਾ।
ਆ ਬੱਕਰੀ ਦੇ ਦੇ।
ਵੇਚਣ ਵਾਲਾ ਕੁਝ ਵੀ ਨਹੀਂ ਹੈਗਾ।
ਲਓ ਬਾਈ, ਸਦੀਕ ਤੇ ਰਾਜੂ ਇਕੱਠੇ ਆ।
ਫਿਰ ਮੈਂ ਵੇਚ ਦਿਆਂ?
ਹਾਂ, ਤੂੰ ਵੇਚ ਦੇ, ਤੂੰ ਵੇਚ ਦੇ।
ਮੁੱਲ ਕਰਾਂ?
ਕਰ ਦੇ।
ਮੈਨੂੰ ਤਾਂ ਇਹਦਾ ਪਤਾ ਵੀ ਨਹੀਂ ਸੀ ਵੀ ਕੀ ਮੰਗਦਾ, ਕਈਆਂ ਜਾਂ ਪੱਠਾਂ ਨੇ। ਹਾਂ ਬਈ, ਅੜੀ ਲੈਣਾ?
ਤੇ ਲਊਗਾ।
ਲਓ ਬਾਈ, ਸੌਦਾ ਹੋਣ ਲੱਗਿਆ। ਵੀਡੀਓ ਕਰਦੇ ਸ਼ੇਅਰ।
ਭਾਈ, 18 18,000 ਦੇ ਮਿੱਤਰਾ।
ਲਓ ਬਾਈ, 18 18,000।
ਉਹਨੇ ਮੰਗਿਆ ਕਿੰਨਾ ਤੋਂ, ਇਹ ਤਾਂ ਪੁੱਛ ਲੋ।
ਓਏ ਮੈਜੇ ਦਾ ਮੰਗਿਆ।
ਉਹਨੇ ਮੰਗੀ
ਨਹੀਂ ਭਜਾਇਆ, ਤੂੰ ਭਜਾ ਦੇ।
ਹੈਂ? ਹੋਰ ਮੈਂ ਤੇਰਾ ਫੋਨ।
ਵੇਚਦੇ ਨਹੀਂ ਵੀਰੇ।
ਉਹ ਕਿੰਨੇ ਦੀਆਂ ਵੇਚਦਾ ਹੀਰ ਦੇ ਤਾਇਆ?
ਉਹ ਨਹੀਂ ਵੇਚਦਾ, ਸੱਸੀ ਦੇ ਮਾਸੜਾ, ਨਹੀਂ ਵੇਚਦਾ।
40 ਦੀਆਂ ਦਿੰਨਾ?
ਨਹੀਂ ਦਿੰਦਾ ਯਾਰ।
45 ਦੀਆਂ ਦਿੰਨਾ?
ਉਹ ਯਾਰ ਰਾਜੂ, ਕੋਈ ਫਾਇਦਾ ਨਹੀਂ, ਵੇਚਦੇ ਯਾਰ।
ਉਹ 50 ਦੀਆਂ ਦਿੰਨਾ?
ਦੇ ਨੇ ਵਿਚਾਰੀਆਂ ਦੇ।
ਮੈਂ ਸਣੇ ਤੇਰਾ ਘੋਟੂ।
ਨਾ, ਮੇਰਾ ਤਾਂ ਘੋਟ ਲਾ, ਮੈਂ ਤਾਂ ਝੱਲ ਲੂੰਗਾ, ਮੈਂ ਤਾਂ ਝੱਲ ਲੂੰ, ਇਹਨਾਂ ਤੋਂ ਨਹੀਂ ਝੱਲਿਆ ਜਾਣਾ।
ਚੱਕ ਲੈ, ਕਿੱਡਾ ਕਾ ਕੰਜ ਦਿਆ।
ਨਾ ਯਾਰ, ਚੱਕ ਲੋ, ਮੈਂ ਤਾਂ ਬੈਠਣ ਨੂੰ ਤਿਆਰ ਆ ਮੋਢਿਆਂ ਤੇ।
ਇੱਕ ਟੰਗ ਤੂੰ ਚੱਕ, ਇੱਕ ਮੈਂ ਚੱਕ।
ਦੋ ਜਾਣੇ ਹੋ ਯਾਰ ਤੁਸੀਂ।
ਜਾਂ ਜਦੋਂ ਵੇਚੀ ਨਹੀਂ ਆਪ ਫਾਇਦਾ ਕੀ ਹੈ?
ਇਹ ਕੱਲਾ ਦੋ ਵਰਗਾ ਹੈ ਪਰ।
ਹਾਂ,
50 ਦੀਆਂ ਦਿੰਨੇ।
ਨਹੀਂ ਵੇਚਦੇ ਰਾਜੂ, ਕਮਾਲ ਦੀ ਗੱਲ ਆ।
ਲੈ ਬਈ 50,000 ਮਿੱਤਰੋ, ਆ ਬਾਈ ਪਿੱਛੇ ਮੈਨੇ ਪੱਠਾਂ ਤੇ ਲਾਤਾ, ਪਰ ਮੈਜਰ ਕੱਢ ਗਿਆ ਲਖੀਰ,
ਠੀਕ ਆ ਜੀ। ਜੀ ਵੇਚਣੀਆਂ ਨਹੀਂ।
ਕਹਿੰਦਾ ਵੇਚਣੀਆਂ ਨਹੀਂ।
ਨਾ ਨਾ ਬਾਈ,
ਤੁਹਾਨੂੰ ਜਦੋਂ ਆਦਾ ਜੀ ਆ ਫਿਰ ਰਹਿਣ ਦੇ ਯਾਰ।
ਵੇਚਦੇ ਨਹੀਂ ਬਾਈ।
ਦੱਸ ਹੁਣ ਮੈਂ ਕੀ ਕਰਾਂ?
ਲਿਆਉਣ ਦਾ ਫਾਇਦਾ ਨਹੀਂ।
ਹੈ ਇਹ ਤਾਂ ਮੇਲਾ ਨਾ ਦਿਖਿਆ ਇਹਨਾਂ ਨੂੰ, ਘਰੇ ਆਪਦੀਆਂ ਨੂੰ ਰੱਖ ਸਕਦੇ ਅੰਦਰੇ ਫਾਰਮ ਦੇ।
ਕੋਈ ਨਹੀਂ, ਚਲੋ। ਬਾਪੂ, ਤੂੰ ਤਾਂ ਕਹਿੰਦਾ ਲਿਆਉਣ ਦਾ ਫਾਇਦਾ ਨਹੀਂ, ਤੇਰੀ ਤਾਂ ਚੱਲ ਦਾੜੀ ਚਿੱਟੀ ਹੋ ਗਈ ਉਮਰ ਦੇ ਹਿਸਾਬ ਤੇ। ਚੀਜ਼ਾਂ ਦਿਖਾਉਣ ਵਾਸਤੇ ਹੀ ਹੁੰਦੀਆਂ ਨੇ, ਘਰੇ ਖੜਾ ਕੇ ਸੌ ਪੀਸ ਚ ਨਹੀਂ ਰੱਖੀਆਂ ਜਾਂਦੀਆਂ।
ਹਾਂ,
ਚੀਜ਼ਾਂ ਦਿਖਾਉਣ ਵਾਸਤੇ ਨੇ।
ਮੈਦਾਨ 'ਚ ਆ ਕੇ ਖਾੜੇ 'ਚ ਪਤਾ ਲੱਗਦਾ ਵੀ ਕਿਹੜੇ। ਹਰੇਕ ਮਾਂ ਪੁੱਤ ਸਿਰ ਦਾ ਪਲੋਸ ਕੇ ਕਹਿੰਦੀ ਆ ਮੇਰਾ ਪਹਿਲਵਾਨ ਆ। ਜਦੋਂ ਦੂਜਾ ਮਾਰਦਾ ਨਾ ਧੌਣ 'ਚ ਮੁੱਕੀ, ਫੇਰ ਪਤਾ ਲੱਗਦਾ, ਰੇਡ ਇੱਕ ਵੀ ਨਹੀਂ ਅਗਲਾ ਜਾਣ ਦਿੰਦਾ। ਫੇਰ ਮੈਦਾਨ 'ਚ ਜਾਏ ਤਾਂ ਪਤਾ ਲੱਗਦਾ ਵੀ
ਮੈਦਾਨ 'ਚ ਜਾਏ ਦੀ ਪਤਾ ਲੱਗਦਾ ਬਾਈ। ਹਾਂ,
ਓਏ ਗੱਲ ਇਹਦੀ ਪੱਕੀ ਐ,
ਹਾਂ ਕਿੰਨਾ ਕੁ ਤਿਲਾਂ 'ਚ ਤੇਲ ਆ। ਹਾਂ
ਗੱਲ ਸਹੀ ਆ ਤੇਰੀ।
ਚੀਜ਼ਾਂ ਦਿਖਾਉਣ ਵਾਸਤੇ ਨੇ, ਤੀਆਂ ਲਾਉਣ ਵਾਸਤੇ ਨੇ।
ਠੀਕ ਆ, ਲਿਆਉਣ ਨੂੰ ਹੁਣ ਕੰਪੀਟੀਸ਼ਨ ਹੁੰਦੇ ਨੇ, ਲੱਖਾਂ ਕਰੋੜਾਂ ਰੁਪਈਆ ਮੁੱਲਾਪੁਰ ਲੱਗਿਆ ਆ, ਇਹਨਾਂ ਨੂੰ ਵੀ ਪਤਾ, ਉਰੇ ਵੀ ਲੱਗਿਆ, ਲਦਾਲ ਵੀ ਲੱਗਿਆ, ਉਹ ਦਿਖਾਉਣ ਵਾਸਤੇ ਹੀ ਲਿਆਏ ਨੇ ਲੋਕ।
ਜਮਾ।
ਹੁਣ ਇਹਨਾਂ ਨੂੰ ਬਾਈਆਂ ਨੂੰ ਵੀ ਪਤਾ ਲੱਗੇ ਵੀ ਆਪਾਂ ਚੀਜ਼ ਜਿੱਥੇ 10 ਰੱਖਣੀ ਆ, ਮੈਂ ਕਹਿੰਦਾ ਵੀ 5 ਰੱਖ ਲਓ, ਰੱਖ ਚੱਜ ਦੀਆਂ ਲਓ।
ਲਓ ਬਾਈ, ਸ਼ੇਅਰ ਕਰ ਦਿਓ ਬਾਈ ਦੱਬ ਕੇ ਵੀਡੀਓ।
ਉਹ ਯਾਰ ਵੱਧ ਵਾਲੀ ਤਾਂ ਗੱਲ ਹੀ ਨਹੀਂ ਬਾਪੂ ਯਾਰ, ਵੱਧ ਵਾਲੀ ਦਾ ਕੋਈ ਮਸਲਾ ਹੀ ਨਹੀਂ ਆ। ਇਹਨਾਂ ਦੇ ਬਾਪ ਦੀ ਜਾਂ ਕੁਛ ਕਾਸੇ ਦੀ ਆਪਾਂ ਨੂੰ ਪਤਾ ਵੀ ਕਿਵੇਂ ਕਿਵੇਂ ਕੀ ਕੀ ਆ। ਇਹ ਬਹੁਤ ਔਖੇ ਨੇ ਬਾਪੂ ਪਾਲਣੇ ਬੱਚੇ।
ਬੱਕਰੀਆਂ ਦੀਆਂ ਵੀ ਚੰਗੀਆਂ ਨੇ, ਬੋਕੀਆਂ ਵੀ ਚੰਗੀਆਂ ਨੇ ਪੱਠਾਂ।
ਇਹ ਹਰੇਕ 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 ਥੋੜੀ
ਓਏ ਮੈਨੂੰ ਕੀ ਦੱਸੂ, ਉੱਥੇ ਜਿੱਥੇ ਗਿਆ ਇਹ ਤਾਂ ਪਿੱਛੋਂ ਗਿਆ, ਮੈਂ ਪਹਿਲਾਂ ਜਾਇਆ ਆ।
ਹਾਂ, ਇਹ ਨਹੀਂ ਚੱਕਰ ਹੁੰਦਾ ਬਈ, ਇਹ ਨਹੀਂ ਤੈਨੂੰ ਮੈਂ ਕਹਿੰਦਾ। ਰਾਜੂ ਦੇਖ, ਇਹਦੀ ਵੀ ਉਮਰ ਲੰਘ ਗਈ ਬੱਕਰੀਆਂ 'ਚ ਬੱਕਰੀਆਂ ਪਾਲਦੇ ਦੀ। ਹਰੇਕ ਬੱਕਰੀ ਥੋੜੀ ਸਾਨ ਪੈਦਾ ਕਰ ਦਿੰਦੀ ਆ ਜਾਂ ਹਰੇਕ ਬੱਕਰੀ ਥੋੜੀ ਵਧੀਆ ਪੱਠਾ ਪੈਦਾ ਕਰ ਦਿੰਦੀ ਆ।
ਸਾਹਮਣੇ ਬਹੁਤ ਔਖਾ ਵਿਆਹ ਵਿਆਹ ਕਰਨ ਲੱਗ ਜਾਂਦੇ ਫਿਰ ਛੱਡ।
ਉਹ ਯਾਰ ਸਾਹਮਣੇ ਸੁਹਮਣੇ
ਓਏ ਨਾਈ ਵਾਲੇ ਦੇ ਫੌਜੀ ਦੀਆਂ ਬੋਕ ਦੀਆਂ ਪੱਠਾਂ ਨੇ,
ਹਾਂ, ਉਹਦੀਆਂ ਪੱਠਾਂ
ਇਹ ਆਪਾਂ ਨਹੀਂ ਕਹਿੰਦੇ ਵੀ ਆਪਾਂ ਕਿਵੇਂ ਕਿਵੇਂ ਕੀ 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 ਹੁੰਦਾ,
ਮੈਨੂੰ ਪਤਾ ਵੀ ਕਿੱਥੋਂ ਲਿਆ ਇਹ।
ਆਹੋ ਇਸੇ ਦੀਆਂ ਨੇ।
ਕਿਵੇਂ ਨਹੀਂ ਹੁੰਦਾ।
ਉਹ ਬੰਦੇ ਨੂੰ ਮੈਂ 2.5 ਲੱਖ ਰੁਪਇਆ ਮਹਾਰਾਸ਼ਟਰ ਦੇ ਬੰਦੇ ਤੋਂ ਲਵਾਤਾ। ਉਦੋਂ ਬੋਕ ਦਿੱਤਾ ਨਹੀਂ ਗਿਆ, ਹੁਣ ਬੋਕ ਦੰਦਾਂ ਤੋਂ ਉਤਾਰ ਹੋ ਗਿਆ।
ਚਾਰ ਦੰਦ ਹੋ ਗਏ,
ਹਾਂ, ਅੱਧ ਹੋ ਗਿਆ ਜੀ, ਪੂਰੇ ਹੋ ਗਏ ਜੀ।
ਚਾਰ ਹੋ ਗਏ, ਚਾਰ ਹੋ ਗਿਆ।
ਮੈਂ ਦੇਖ ਕੇ ਆਇਆ ਵੀਡੀਓ ਬਣਾ ਕੇ।
ਉਹ ਯਾਰ ਮੈਂ ਪਰਸੋਂ ਜਾ ਕੇ ਆਇਆ ਰਾਜੂ ਯਾਰ, ਚਾਰ ਦੰਦ ਆ।
ਨਹੀਂ, ਬੜੇ ਬੋਕ ਦੀ ਗੱਲ ਕਰਦਾ।
ਤੇਰੀ ਗੱਲ ਆ। ਬੜੇ ਲਾ ਚਾਰ ਦੰਦ ਆ।
ਹਾਂ ਜੀ, ਨਹੀਂ,
ਉਦੋਂ ਦੋ ਦੰਦ ਤੀ ਯਾਰ ਜਦੋਂ ਸੌ ਲਈ ਉਹ ਤੇ 1.5 ਲੱਖ ਪਤਾ ਨਹੀਂ 1.60।
ਉਦੋਂ ਚਾਰ ਦੰਦ ਦਿੱਤੀ 100 ਦੀ।
ਲਓ ਬਾਈ,
ਉਹ ਨਹੀਂ ਯਾਰ ਮੈਂ
ਨਹੀਂ ਬਸ ਚੱਲਦੇ ਆਪਾਂ ਅੱਜੇ ਲਾ ਕੇ।
ਲਾਓ ਸ਼ਰਤ ਲਾਓ। ਉਹ ਮੇਮਣੇ
ਮੈਂ ਕਿਹਾ ਸਾਰੇ ਘਰ ਘਰ ਸੀ,
ਮੇਮਣੇ ਮੇਮਣੇ ਦੀ
ਹੋਰ ਆਪਾਂ ਕਹਿੰਦਾ ਹੋਰ ਖੜੇ।
ਘਰ ਘਰ ਸੀ। ਮੈਂ ਗਰੀਬ ਪੁੱਤ ਹੈ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ, ਹਾਂ ਬਿਲਕੁਲ।
ਕਿਉਂ ਜੀ?
ਰਾਜੂ
ਨਹੀਂ ਗਲ ਗਲ ਦੀ
ਨਾ ਗਲ ਦੀ ਲਾਵਾਂ ਵੀਰੇ, ਨਾ ਘਰ ਦੀ ਲਾਵਾਂ, ਮੈਂ ਤਾਂ ਕਾਸੇ ਦੀ ਨਹੀਂ ਲਾਉਂਦਾ।
ਮੈਂ ਤਾਂ ਖਾਈ ਕਮਾਈਆਂ ਫਿਰਦਾ। ਲਾ ਤਲਵਾਰ ਤੁਹਾਡੀ, ਗਲ ਸਾਡੇ।
ਨਾ ਵੀਰੇ, ਮੈਂ ਤਾਂ ਡਰਦਾ, ਮੈਂ ਨਹੀਂ ਲਾਉਂਦਾ, ਮੈਂ ਨਹੀਂ ਲਾਉਂਦਾ, ਨਾ ਗਲ ਦੀ ਲਾਵਾਂ। ਤੂੰ ਮੈਨੂੰ ਕੁੱਟ ਦੇ ਭੈਣ ਚੋ, ਬੇਇੱਜ਼ਤੀ ਨੂੰ ਥਾਂ ਹੋ ਜੇ।
ਮੈਂ ਇਹ ਜਿਹਾ ਕੰਮ ਨਹੀਂ ਬਾਬਾ ਕਰਦਾ।
ਨਾ ਲੈ, ਤੇਰਾ ਕੀ ਪਤਾ ਬਾਈ, ਤੂੰ ਤਾਂ ਆਪ ਕਹਿਣਾ ਮੈਂ ਤਾਂ ਗਾਈ ਕਮਾਈ ਫਿਰਦਾ, ਮੇਰਾ ਤਾਂ ਜਵਾਕ ਵੀ ਨਿਕਲ ਜਾ।
ਕੁੱਟਿਆ ਕਰਦੇ ਨੇ ਕਦੇ ਭਾਈ ਨੂੰ।
ਹੈਂ?
ਓਏ ਲੈ ਲੈ, ਰੁਪਈਏ ਬਹੁਤ ਨੇ।
ਨਹੀਂ ਰਾਜੂ, ਵੇਚਦੇ ਨਹੀਂ ਬਾਈ, ਜੇ ਵੇਚਦੇ ਹੁੰਦੇ ਆਪਾਂ ਦੇ।
ਭਾਈ ਇਹ ਤਾਂ ਲਖੀਰੇ ਕੱਢ ਕੇ ਕਹਿੰਦਾ ਵੇਚਦਾ, ਪਰ ਘੋੜਾ ਸਿਰੇ ਲਾਤਾ ਮੈਨੇ ਡੱਕਰ ਡੱਕਰ ਕੇ।
ਅੜ ਗਿਆ ਗੇਰ, ਅੜ ਗਿਆ।
ਮੇਰੇ ਵਾਲੀ ਸੱਟ ਲਾ ਦੇ।
ਇਹਦੇ ਵਾਲੀ ਸੱਟ ਨੂੰ ਘਰ ਬੱਕਿਆ ਮਿਲੇਗਾ ਅਗਲੇ ਦਾ ਕੀ ਚੋਦਾ ਬੌਲਾ ਹੈ, ਬੌਲਾ ਕੰਜਰ
ਉਹਦੀ ਬਾਕੀ ਆ ਹੱਟ ਹੈ, ਉਹਦੀ ਸੱਟ ਬਾਕੀ ਆ ਇਹ।
ਆ
ਇੱਥੇ ਰੱਖ।
ਬਈ ਮੈਂ ਕਿ ਛੋਟੀ ਦੀ ਅੱਖ ਸੱਟ ਲਾ ਦੇ, ਛੋਟੀ ਦੀ ਲਾ ਦੇ।
ਹੈ।
ਅੱਖ ਲਾ ਦੇ
ਛੋਟੀ ਜੀ ਸੱਟ
ਹਾਂ ਬਾਈ, ਮੈਂ ਕਿ ਹੈਗਾ ਮੈਂ।
ਥੋੜੀ ਸੱਟ ਲਾ ਦੇ ਨਾ। 20 ਵਾਲੀ, 20 ਵਾਲੀ ਹੱਟ ਲਾਈ।
ਲਾਤਾ 55, ਤੋੜਤਾ ਮੰਜਾ, ਕਰਤਾ ਮੈਜਰ ਗੰਜਾ।
ਹਾਂ, ਗੰਜਾ ਭੱਜ ਮੈਂ ਜਿਹੜਾ ਹੁਣ ਕਿੱਥੇ ਭੱਜੇਗਾ?
ਉਹ ਵੀਰੇ, ਜੇ ਲੱਖ ਲੱਗ ਜੂ ਮੈਂ ਤਾਂ ਵੀ ਨਹੀਂ ਦਿੰਦਾ। ਠੀਕ ਆ,
ਲੱਖ ਚ ਨਹੀਂ ਦੇਣੀ ਆ।
ਮੁੰਡਾ ਆਸਟ੍ਰੇਲੀਆ ਜਾ ਕੇ ਆਇਆ, ਪੱਕਾ ਹੈ ਭਾਈ ਖੜਿਆ
ਠੀਕ ਆ। 55 55 ਦਾ ਛੱਡ, ਮੈਂ ਜੇ ਕੱਲੀ ਦਾ 55 55 ਲੱਗ ਜੇ ਮੈਂ ਤਾਂ ਵੀ ਨਹੀਂ ਦਿੰਦਾ।
ਉਹ ਤਾਂ ਉਹਦੀਆਂ ਮਾਮਾ ਦੇ ਵੀ 2 2 ਲੱਖ ਲੱਗਿਆ ਹੋਇਆ।
ਪੁੱਠਾ ਪੀਰ ਹੈ,
ਮਾਮਾ ਸਾਡੀ ਯਾਰ, ਮਾਂ ਕਿਹਨੇ ਦੇਖੀ ਆ? ਮੇਰੀ ਮਾਂ ਕਿਹਨੇ ਦੇਖੀ ਆ? ਮੇਰਾ ਪਿਓ ਕਿਹਨੇ ਦੇਖਿਆ? ਹਰੇਕ ਮਾਂ ਥੋੜੀ ਪਹਿਲਵਾਨ ਜੰਮਦੀ ਆ, ਇੱਕ ਅੱਧਾ ਹੀ ਜੰਮਿਆ ਜਾਂਦਾ ਹੁੰਦਾ।
ਇੱਕ ਅੱਧੀ ਜੰਮਦੀ
ਹਰੇਕ ਘੋੜੀ ਘੋੜਾ ਸਾਨ ਨਹੀਂ ਪੈਦਾ ਜੰਮਦੀ।
ਸਹੀ ਗੱਲ।
ਬੱਕਰੀ ਵੀ।
ਮਾਮਾ ਦਾ ਕੀ ਰਿਕਾਰਡ ਦਿਖਾਉਣਾ? ਇਹ ਬੋਲਣ, ਇਹ ਇਹਨਾਂ ਦਾ ਪਤਾ ਲੱਗੂ।
ਬੱਕਰੀ ਵੀ 40 ਬੱਕਰੀਆਂ ਦੀ ਟੱਡੀ ਚੋਂ ਇੱਕ ਅੱਧਾ ਹੀ ਬੱਚਾ ਸਾਹਣ ਜੰਮੂਗੀ, ਸਾਰੀਆਂ ਨਹੀਂ ਜੰਮਦੀਆਂ।
ਹਾਂ,
ਸਾਰੀਆਂ ਨਹੀਂ ਜੰਮਦੀਆਂ।
ਉਹ ਦਿੰਦਾ ਨਹੀਂ ਫਿਰ ਬਾਈ, ਚਲੋ।
ਯੈਸ
ਹੈ
ਨਹੀਂ ਬਾਈ, ਤੈਨੂੰ ਵਾਧਾ ਕਰਨ ਪਿਆ।
ਜੈਸ ਜੈਸ।
ਤੈਨੂੰ ਵਾਧਾ ਕਰਨ ਬੈਠਾ ਬਾਜੀ
ਕਿਉਂ ਮਿੱਠੂ?
ਜਿਉਂਦਿਆਂ ਬਚ ਜਾਂਦੇ ਦੀਆਂ।
ਲੋ ਬਾਈ,
ਜਿਉਂਦੇ ਆ ਤੈਨੂੰ ਹੱਥ ਦੇ
ਠੀਕ ਹੈ ਬਾਈ।
ਇਹਦੀ ਮੰਨੀ ਨਹੀਂ ਵਿਚਾਰੇ ਦੀ,
ਬਣਿਆ ਨਹੀਂ ਕੰਮ ਮਿੱਠੂ?
ਕੋਈ ਗੱਲ ਨੀ।
ਇਹਦੀ ਮੰਨੀ ਨਹੀਂ ਹੈਗੀ।
ਚਲੋ ਜਦੋਂ ਬਾਈ
ਤੇਰੀ ਵੀਡੀਓ ਚੜਾਤੀ ਹੈ।
ਨਾ ਵੀਰੇ, ਆਹ ਦੇਖ, ਆਹ ਦੇਖ,
ਇਹ ਮਸਾ ਆਇਆ ਤੀ ਇਹ ਮੰਡੀ ਤੇ।
ਓਏ ਕੁੰਡੀਆਂ ਮੁੱਛਾਂ ਕਰੋ ਸਦੀਕ ਦੀਆਂ,
ਆਹ ਦੇਖ, ਆਹ ਮੁੱਛਾਂ, ਖੜ ਜਾ, ਖੜ ਜਾ। ਇਹ ਇੱਧਰ ਨੂੰ ਸਾਰਿਆਂ ਨੂੰ ਦੇਖਣ ਦੇ।
ਸਦੀਕ ਦੀਆਂ ਕੁੰਡੀਆਂ ਮੁੱਛਾਂ ਕਰੋ। ਉਹ
ਯਾਰ
ਇਹ ਲੈ ਚਾਚਾ,
ਪਰੇ ਵਾ
ਬੰਦੇ ਮੇਰੇ ਲਾੜੀ ਦੀ ਯਾਰ ਉਹ ਇੱਕ ਦੇ
ਲੈ ਚਾਚਾ।
ਇਹਦਾ ਮੁੱਛ ਨੀਵੀਂ ਕਰਤੀ ਤਾਂ ਇਹਦੀ ਤਾਂ
ਕਹਿੰਦਾ ਨਹੀਂ ਸਾਨੂੰ ਯਾਰ।
ਨਾ ਇੱਕ ਨਹੀਂ ਵੀ, ਇੱਕ ਆ ਲੈ ਉੱਚੀ ਲੈ ਵੀਰੇ,
ਆਏ ਨਹੀਂ, ਦੂਜੇ ਲੋਟ ਨੀਵੀਂ ਕਰਤੀ,
ਹਾਂ ਓਏ,
ਐਂ ਕਰ
ਇਹਦੀ
ਐ ਲੈ।
ਬੰਦੇ ਮੇਰੇ ਯਾਰ, ਬੰਦੇ ਗੁੱਸੇ ਦੇ
ਮੰਨੀ ਨਹੀਂ।
ਓਏ ਬੰਦੇ ਚਾਚਾ ਗੁੱਸੇ ਨਹੀਂ ਕਰੇ, ਬੰਦੇ
ਬੰਦੇ।
ਇਹ ਬੰਦੇ ਲੈ
ਆਪਣੇ ਵੀ ਭਾਈ ਨੇ। ਦੇਖ ਠੀਕ ਆ, ਜੇ ਮੈਂ ਵੇਚਦਾ ਹੁੰਦਾ ਮੈਂ ਤੈਨੂੰ ਜਦੀ ਕੰਨ ਫੜਾਉਂਦਾ ਵੀ ਆ ਲੈ ਫੜ ਬੱਕਰੀ।
ਜੇ ਤੂੰ ਮੁੱਲ ਕਰਨਾ ਵਾਲਾ ਯਾਰ, ਤੈਨੂੰ ਅਸੀਂ ਲੜਨ ਲਾ ਦੇ ਪੁੰਜੇ।
ਪੂੰਜੇ ਮੈਂ ਤਾਂ ਕਾਹਨੂੰ ਲੇਟਣਾ ਦੀ ਪੂੰਜੇ, ਮੈਂ ਤਾਂ ਹੀ ਮਿੱਟੀ ਚ ਲਿਟੂੰਗਾ, ਕੀ
ਹਾਂ
ਓਏ ਇਹਦੀਆਂ ਝੋਲੀਆਂ ਭਰਾ ਕੇ ਤੋੜ ਦਿੰਦੇ ਨੋਟਾਂ ਨਾਲ
ਫਾਇਦਾ।
ਹਾਂ ਹਾਂ ਹਾਂ,
ਯਾਰ, ਗੱਲ ਖਤਮ ਐ।
ਕੱਪੜੇ
ਚਲ ਆ ਯਾਰ, ਕੋਈ ਦੇ
ਗੱਲ ਕਰ, ਵੇਚੀ ਨਹੀਂ ਨੇ।
ਹਾਂ, ਵੇਚੀਆਂ ਨਹੀਂ।
ਉਹਨੇ ਨਾਲ ਲੱਗ ਗਏ ਪੱਠੇ।
ਜਿਹੜੀ ਗੱਲ।
ਇਹ ਤਾਂ ਰੱਖਣੀਆਂ ਨੇ ਮੰਡੀ ਦਾ ਸ਼ੌਂਕ ਦੇਖਣ
ਚਲੋ ਬਾਈ,
ਓਏ ਇਹਨੂੰ ਐ ਵੀ ਕਹਿ।
ਲਾਤਾ, ਪਰ ਮੇਜਰ ਬਾਈ ਕਹਿੰਦਾ ਮੈਂ ਵੇਚਣੀ ਨਹੀਂ ਹੈਗੀ, ਹਨਾ।
ਦੋ ਪੱਠਾਂ ਤੇ ਲੱਗ ਗਿਆ ਸੀ ਬਾਈ।
ਬਾਈ ਬਾਪਾਂ ਦੇ ਵੀ 5 5 7 7 ਲੱਖ ਰੁਪਈਆ ਲੱਗਦਾ ਇਹਨਾਂ ਤੇ, ਫੇਰ ਹੀ ਗੱਲ ਬਣਦੀ ਆ ਤਰਸੇਮ, ਫੇਰ ਇਹ ਗਾਹਾਂ ਬਾਈ ਪੱਠਾਂ ਤੇ ਪੈਸੇ ਲੱਗਦੇ ਨੇ।
ਆਹ ਬਾਈ ਆ ਮੇਜਰ। ਦੇਖੋ,
ਸਹੀ ਗੱਲ।
ਗੱਲ ਸਹੀ ਆ।
ਮੈਂ ਤਾਂ ਹੀ ਤਾਂ ਹਰੇਕ ਬੰਦੇ ਨੂੰ ਵੀਡੀਓ 'ਚ ਪਿੱਟਦਾ ਹੁੰਦਾ ਵੀ ਚਾਹੇ ਦੋ ਰੱਖ ਲਿਆ ਕਰੋ, ਰੱਖ ਚੱਜ ਦੀਆਂ ਲਿਆ ਕਰੋ।
ਚੱਲ ਠੀਕ ਆ ਫਿਰ ਮੇਜਰ, ਧੰਨਵਾਦ।
ਓਕੇ ਵੀਰੇ, ਸਤਿ ਸ੍ਰੀ ਅਕਾਲ, ਧੰਨਵਾਦ ਵੀਰੇ।
ਲਓ ਬਾਈ, ਸਤਿ ਸ੍ਰੀ ਅਕਾਲ ਬਾਈ।